ਮੈਂ ਪੁੱਛਣਾ ਚਾਹੁੰਦਾ ਵੀ ਸੂਰੀ ਨੂੰ ਮਾਰਨ ਵਾਲੇ ਬਾਰੇ ਦਾ ਪਤਾ ਕੀਤਾ ਤੁਸੀਂ? ਹੁਣ ਪੁੱਛਿਆ ਕਦੇ? ਸਾਰ ਲਈ ਏ? ਬੰਦੇ ਨੇ ਸਟੈਪ ਤਾਂ ਲੈ ਲਿਆ, ਪਰ ਅਸੀਂ ਕੀ ਕਰਦੇ ਹਾਂ? ਅਸੀਂ ਹਿੱਸਿਆਂ 'ਚ ਸੋਚਦੇ ਹਾਂ ਹਮੇਸ਼ਾ। ਅਸੀਂ ਜੋ ਘਟਨਾ ਵਾਪਰ ਰਹੀ ਹੈ ਅੱਜ, ਮਾੜਾ ਜਿਹਾ ਉਹਦੇ ਤੇ ਰੌਲਾ ਰੱਪਾ ਪਾਉਣਾ, ਮੁੜ ਕੇ ਚੁੱਪਚਾਪ ਭੁੱਲ ਭੱਲ ਜਾਂਦੇ ਨੇ ਸਾਰੇ। ਮੈਂ ਬੋਲਿਆ ਸੀ ਪਿੱਛੇ ਜਿਹੇ, ਵੀਡੀਓ ਕਲਿੱਪ ਨੈੱਟ ਤੇ ਪਿਆ, ਕਿ ਬੰਦੀ ਸਿੰਘ ਬਾਹਰ ਆਉਣ ਭਰਾਵੋ, ਬੰਦੀ ਸਿੰਘ ਬਾਹਰ ਆਉਣ, ਪਰ ਧਿਆਨ ਰੱਖਿਓ, ਇਦਾਂ ਦੀਆਂ ਸਟੇਟਮੈਂਟਾਂ ਨਾ ਦਿਓ ਕਿ ਹੋਰ ਬੰਦੀ ਬਣ ਜਾਣ। ਗੁਰੂ ਗੋਬਿੰਦ ਸਿੰਘ ਦੇ ਖੱਬੇ ਪਾਸੇ ਪੇਟ ਦੇ ਵਿੱਚ ਛੁਰਾ ਮਾਰਿਆ ਗਿਆ ਸੀ, ਜ਼ਖਮ ਸੀ ਦਿੱਤਾ ਗਿਆ ਸੀ, ਪਰ ਉਹ ਜ਼ਖਮ ਦੁਬਾਰਾ ਫਿਰ ਤੀਰ ਲੱਗੇ ਚਲਾਉਣ, ਉਹ ਫਿਰ ਅੱਲਾ ਹੋ ਗਿਆ, ਫਿਰ ਪਾਟ ਗਿਆ। ਉਹਦੇ ਕਰਕੇ ਸਰੀਰ ਛੱਡਦੇ ਐ। ਪਰ ਕਲਗੀਧਰ ਪਾਤਸ਼ਾਹ ਦਾ ਛੁਰੇ ਕਾਰਨ ਦੁਨੀਆ ਚੋਂ ਜਾਂਦੇ ਐ, ਪਰ ਕਦੇ ਉਹਨਾਂ ਨੂੰ ਸ਼ਹੀਦ ਕਿਹਾ ਸੀ? ਸਾਡੀ ਮਰਜ਼ੀ ਹੈ ਕਿ ਜਿਸ ਦੇ ਨਾਂ ਨਾਲ ਲਾ ਦਿਓ ਸ਼ਹੀਦ, ਤੇ ਨਹੀਂ ਕਹਿਣਾ ਤੇ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਵੀ ਸ਼ਹੀਦ ਨਹੀਂ ਕਹਿਣਾ। ਅੰਮ੍ਰਿਤਪਾਲ ਸਿੰਘ ਆਉਂਦਾ ਹੈ, ਉਹਨੇ ਕੁਝ ਫੈਸਲੇ ਲਏ, ਕੁਝ ਬੰਦੇ ਨਾਲ ਲਾਏ, ਫਟਾਫਟ ਚੱਲਿਆ, ਤੇ ਜਿਹੜੇ ਤਾਂ ਉਹਦੇ ਨਾਲ ਤੁਰ ਪਏ, ਇਹ ਤਾਂ ਨੇ ਜੀ ਪੰਥ ਦੇ ਹਿਤੈਸ਼ੀ, ਪੰਥ ਨਾਲ ਖੜੇ ਨੇ। ਜਿਹੜਾ ਬੰਦਾ ਕੁਝ ਵੱਖਰਾ ਨਜ਼ਰੀਆ ਰੱਖਦਾ, ਇਹ ਪੰਥ ਦੁਖੀ ਹੈ ਜੀ। ਇਹ ਕਹਿੰਦਾ ਹੋਰ ਨਾ ਬੰਦੀ ਸਿੰਘ ਬਣ ਜਾਣ, ਐ ਨਾ ਹੋ ਜੇ, ਐ ਨਾ ਹੋ ਜੇ, ਨੁਕਸਾਨ ਨਾ ਹੋ ਜੇ, ਇਹ ਪੰਥ ਦੁਖੀ ਹੈ ਜੀ। ਇਹ ਹੁਣ ਪੰਥ ਦੁਖੀ ਹੈ। ਜਿਹੜਾ ਨਾਲ ਤੁਰ ਪਿਆ, ਉਹ ਪੰਥ ਦਾ ਹਿਤੈਸ਼ੀ ਹੈ। ਅਸਲ ਬੰਦਾ ਉਹ ਹੈ ਜਿਹੜਾ ਹੁਣ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਰੇਗਾ। ਸਾਰੇ ਬੰਦੇ ਆਲੇ ਦੁਆਲੇ ਵਾਲੇ ਗ੍ਰਿਫਤਾਰ ਹੋ ਰਹੇ ਨੇ। ਅੰਮ੍ਰਿਤਪਾਲ ਸਿੰਘ ਹੋਣੀਂ ਨਿਕਲਦੇ ਆ ਛੋਟੀ ਗੱਡੀ ਤੇ, ਉਹ ਬੰਦੇ ਵੀ ਗ੍ਰਿਫਤਾਰ ਕਰ ਲਏ। ਜਿਸ ਘਰ ਦੇ ਵਿੱਚ ਕੱਪੜੇ ਬਦਲੇ ਗਏ, ਉਹ ਬੰਦੇ ਵੀ ਗ੍ਰਿਫਤਾਰ ਕੀਤੇ। ਉਹ ਲੁਕਦੇ ਫਿਰਦੇ ਆ। ਗ੍ਰੰਥੀ ਦੀ ਘਰ ਵਾਲੀ, ਮੀਡੀਆ ਜਾਂਦਾ, ਉਹ ਲੁਕਦੀ ਫਿਰਦੀ ਹੈ। ਮੀਡੀਏ ਵਾਲੇ ਉਹਦੇ ਕੱਪੜੇ ਜਿਹੜੇ ਗ੍ਰੰਥੀ ਦੇ ਬੇਟੇ ਦੇ ਕੱਪੜੇ ਪਾ ਕੇ ਨਿਕਲੇ, ਪਰ ਸਾਡੇ ਬੰਦਿਆਂ ਨੇ ਕਿਹਾ ਫੋਟੋਆਂ ਫੇਕ ਨੇ। ਫਿਰ ਵੀਡੀਓ ਆਈਆਂ। ਫਿਰ ਅੱਗੇ ਚੱਲ ਕੇ ਰੇਹੜੀ ਵਾਲਾ ਜਿਹੜਾ ਸੀ ਉਹ ਫੋਟੋ ਆਈ, ਪਰ ਜਿਹੜੇ ਬੰਦਿਆਂ ਨੇ ਨਹੀਂ ਮੰਨਣਾ ਹੁੰਦਾ, ਨਹੀਂ, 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 ਇਹ ਫੋਟੋ ਫੇਕ ਹੈ। ਅੱਜ ਉਹ ਬੰਦੇ ਦੀ ਇੰਟਰਵਿਊ ਵੀ ਦੇਖੀ ਮੈਂ। ਉਹ ਬੰਦਾ ਕਹਿੰਦਾ ਮੇਰੀ ਰੇਹੜੀ ਰੋਕੀ ਗਈ, ਆਹ ਮੇਰੀ ਰੇਹੜੀ ਹੈ, ਰੇਹੜੀ ਦੀ ਫੋਟੋ ਵੀ ਦੇਖ ਲਓ, ਫੋਟੋ ਅੱਗੋਂ ਵਿਖਾਓ, ਤੇ ਜਿਹੜੀ ਫੋਟੋ ਹੈ ਉਹ ਵੀ ਹੈ। ਕਹਿੰਦੇ ਕਣਕਾਂ ਨੇ ਪੰਜਾਬ ਦੇ ਵਿੱਚ ਤੇ ਫੋਟੋ ਵਿੱਚ ਤੇ ਇੰਨੀ ਇੰਨੀ, ਕਹਿੰਦੇ ਮੱਕੀ ਹੈ ਜੀ, ਸਾਡੇ ਏਰੀਏ ਵਿੱਚ ਮੱਕੀ ਜ਼ਿਆਦਾ ਬੀਜਦੇ ਨੇ, ਕਣਕ ਨਹੀਂ। ਉਹ ਰੇਹੜੀ ਦੇ ਉੱਤੇ ਉਹਨਾਂ ਨੇ, ਦੋ ਨੌਜਵਾਨਾਂ ਨੇ ਮੇਰੀ ਰੇਹੜੀ ਨੂੰ ਰੋਕਿਆ, ਟਾਇਰ ਪੈਂਚਰ ਹੋਇਆ, ਮੋਟਰਸਾਈਕਲ ਵਿੱਚ ਰੱਖਿਆ। ਮੈਂ 5 ਕਿਲੋਮੀਟਰ ਇਸ ਥਾਂ ਦੇ ਉੱਤੇ ਉਹਨਾਂ ਨੂੰ ਛੱਡਿਆ ਜਿੱਥੇ ਟਾਇਰ ਪੈਂਚਰ ਦੀ ਦੁਕਾਨ ਸੀ, ਤੇ ਮੈਂ ਉਹਨਾਂ ਤੋਂ ਪੈਸੇ ਮੰਗੇ ਵੀ 100 ਰੁਪਈਆ ਮੈਨੂੰ ਦਿਓ। ਉਹਨਾਂ ਨੇ 100 ਰੁਪਈਆ ਦਿੱਤਾ ਮੈਨੂੰ। ਪੁੱਛਗਿੱਛ ਉਹਦੇ ਤੋਂ ਹੋਈ, ਫਿਰ ਜਾ ਕੇ ਸ਼ਾਹਬਾਦ ਵਿੱਚ, ਹਰਿਆਣੇ ਦੇ ਵਿੱਚ, ਉਹਨਾਂ ਤੋਂ ਵੀ ਪੁੱਛਗਿੱਛ ਹੋ ਰਹੀ ਹੈ। ਹੁਣ ਉਹ ਔਰਤ ਫੜੀ ਗਈ ਜਿੱਥੇ ਰਾਤ ਕੱਟੀ, ਰਿਕਸ਼ੇ ਵਾਲਾ ਫੜਿਆ ਗਿਆ, ਗ੍ਰੰਥੀ ਨੂੰ ਚੱਕਰ ਪੈ ਗਿਆ, ਨਾਲ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਦੇ ਕਿੰਨੇ ਸਾਥੀ ਫੜੇ ਗਏ, ਕਿੰਨੇ ਪਰਿਵਾਰ ਜਿਹੜੇ ਨੇ ਵਿਲਕ ਰਹੇ ਨੇ, ਰੋ ਰਹੇ ਨੇ, ਸਾਡੇ ਬੱਚੇ, ਸਾਡੇ ਬੱਚੇ, ਸਾਡੇ ਬੱਚੇ। ਕੀ ਸਾਡੇ ਕੋਲੇ ਇਹੀ ਪਲਾਨ ਸੀ ਕਿ ਹੋਰ ਬੰਦੀ ਬਣਾ ਦਿਆਂਗੇ? ਅਸਾਮ ਵਰਗੀਆਂ ਜੇਲ੍ਹਾਂ ਦੇ ਵਿੱਚ ਪੰਜਾਬ ਦੇ ਨੌਜਵਾਨ ਚਲੇ ਗਏ ਕਿ 6 ਮਹੀਨੇ ਰੌਲਾ ਪਊਗਾ, ਉਸ ਤੋਂ ਬਾਅਦ ਕੁਝ ਬੰਦੇ ਫੜੇ ਜਾਣਗੇ, ਕੁਝ ਇਦਾਂ ਹੋ ਜਾਣਗੇ, ਕੁਝ ਇਦਾਂ ਹੋ ਜਾਣਗੇ। ਅੱਜ ਅੰਮ੍ਰਿਤਪਾਲ ਸਿੰਘ ਨੂੰ ਇੱਕ ਪਲਟੀਨਾ ਮੋਟਰਸਾਈਕਲ ਮਿਲਦਾ ਹੈ ਤੇ ਅੰਮ੍ਰਿਤਪਾਲ ਸਿੰਘ ਹੋਣੀਂ ਉਹਦੇ ਤੇ ਚੜ੍ਹ ਜਾਂਦੇ ਆ। ਜੇ ਹੈਲੀਕਾਪਟਰ ਮਿਲ ਗਿਆ ਤੇ ਹੈਲੀਕਾਪਟਰ ਤੇ ਨਾ ਚੜ੍ਹਨਗੇ, ਜਹਾਜ਼ ਮਿਲ